ਲੋ ਜੀ, ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀ ਤਾਂ ਦੂਸਰੇ ਪਾਸੇ ਪੀਆਰਟੀਸੀ ਵਾਲਾ ਕਿਹੜਾ ਘੱਟ ਨੇ, ਉਹਨਾਂ ਨੇ ਵੀ ਸੱਦੇ ਨੂੰ ਪੂਰਨ ਤੌਰ ਤੇ ਬੰਦ ਕੀਤਾ। ਦੇਖ ਲਓ ਤੁਸੀਂ, ਮਾਨਸਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਜਿੱਥੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਨਾ ਤਾਂ ਕੋਈ ਸਵਾਰੀ ਹੈ ਤੇ ਨਾ ਹੀ ਕੋਈ ਬੱਸ ਅੱਜ ਚੱਲ ਰਹੀ ਹੈ। ਮਾਨਸਾ ਦੀਆਂ ਤਸਵੀਰਾਂ ਨੇ। ਮਾਨਸਾ ਦੇ ਵਿੱਚ ਪੂਰਾ ਸਹਿਯੋਗ ਕਿਸਾਨਾਂ ਨੂੰ ਮਿਲ ਰਿਹਾ ਤੇ ਦੂਸਰੇ ਪਾਸੇ ਕਹਿ ਸਕਦੇ ਹਾਂ ਕਿ ਜਿਹੜਾ ਡਰਾਈਵਰਾਂ ਦੇ ਲਈ ਕਾਨੂੰਨ ਬਣਾਇਆ ਸੀ ਸਰਕਾਰ ਨੇ ਹਿੱਟ ਐਂਡ ਰਨ, ਉਸ ਨੂੰ ਲੈ ਕੇ ਵੀ ਇਹ ਵੱਡਾ ਬੰਦ ਨਜ਼ਰ ਆ ਰਿਹਾ। ਤਾਂ ਪੂਰੇ ਭਾਰਤ ਦੇ ਵਿੱਚ ਬੰਦ ਦੀ ਕਾਲ ਸੀ ਤੇ ਮਾਨਸਾ ਦੇ ਵਿੱਚ ਸਮਰਥਨ ਜਿਹੜਾ ਹੈ ਉਹ ਪੂਰਨ ਤੌਰ ਤੇ ਨਜ਼ਰ ਆ ਰਿਹਾ ਹੈ। ਜਿਹੜੇ ਡਰਾਈਵਰ ਨੇ ਉਹਨਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਣੇ ਆ, ਪਰ ਬੱਸ ਸਟੈਂਡ ਦੀਆਂ ਤਸਵੀਰਾਂ ਸਾਫ਼-ਸਾਫ਼ ਬਿਆਨ ਕਰਦੀਆਂ ਕਿ ਕਿਸਾਨ ਤੇ ਦੂਸਰੇ ਪਾਸੇ ਕਿਸਾਨਾਂ ਦੇ ਪੁੱਤ ਕਿਸਾਨਾਂ ਦੇ ਨਾਲ ਖੜੇ ਨੇ ਤੇ ਜਿਹੜੇ ਡਰਾਈਵਰ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਅੱਜ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦੇ ਨਾਲ ਖੜਾਂਗੇ। ਪਹਿਲਾਂ ਤਾਂ ਦੋਸਤੋ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰਨੀ ਹੈ ਤੇ ਕਿਸਾਨਾਂ ਦੀ ਸਪੋਰਟ ਦੇ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਸਰਕਾਰਾਂ ਤੱਕ ਇਹ ਆਵਾਜ਼ ਪਹੁੰਚ ਸਕੇ ਕਿ ਪਤਾ ਲੱਗ ਸਕੇ ਕਿ ਕਿਸਾਨਾਂ ਦੇ ਨਾਲ ਕਿਸਾਨਾਂ ਦੇ ਪੁੱਤ ਵੀ ਜਿਹੜੇ ਚੱਕਾ ਜਾਮ ਕਰ ਸਕਦੇ। ਅੱਜ ਪੂਰਾ ਚੱਕਾ ਜਾਮ ਹੋਇਆ ਪਿਆ ਹੈ ਪੂਰੇ ਭਾਰਤ ਦੇ ਵਿੱਚ ਤੇ ਸਾਰੇ ਪਾਸੇ ਇਹ ਬੱਸਾਂ ਜਿਹੜੀਆਂ ਉਹ ਬੰਦ ਨਜ਼ਰ ਆ ਰਹੀਆਂ ਨੇ। ਵੱਡਾ ਸੱਦਾ ਸੀਗਾ ਸੰਯੁਕਤ ਕਿਸਾਨ ਮੋਰਚੇ ਦਾ ਕਿ ਸਾਰਾ ਭਾਰਤ ਬੰਦ ਹੋਏਗਾ, ਤਾਂ ਉੱਥੇ ਹੀ ਬੱਸਾਂ ਵੀ ਬੰਦ ਨਜ਼ਰ ਆਈਆਂ ਨੇ ਤੇ ਅੱਜ ਹਰ ਇੱਕ ਬੰਦਾ ਕਿਤੇ ਖੱਜਲ ਖੁਆਰ ਵੀ ਹੋ ਰਿਹਾ, ਪਰ ਜਿਹੜਾ ਸਭ ਤੋਂ ਵੱਡਾ ਮੌਕਾ ਇਹ ਹੈ ਕਿ ਭਾਰਤ ਸਰਕਾਰ ਜਿਹੜੀ ਕੇਂਦਰ ਸਰਕਾਰ ਆ, ਉਸ ਨੂੰ ਦੱਸਣਾ ਜ਼ਰੂਰੀ ਸੀ ਕਿ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਵਾਜਬ ਨੇ ਤੇ ਕਿਸਾਨਾਂ ਨੇ ਆਪਣੀ ਮੰਗਾਂ ਦੇ ਲਈ ਉਹ ਬਾਰਡਰਾਂ ਤੇ ਟਿਕੇ ਹੋਏ ਨੇ, ਤਾਂ ਦੂਸਰੇ ਪਾਸੇ ਉਹਨਾਂ ਦੇ ਹੀ ਪੁੱਤ ਅੱਜ ਇਹਨਾਂ ਬੱਸਾਂ ਨੂੰ ਜਾਮ ਕਰਕੇ ਇੱਥੇ ਖੜੇ ਨੇ। ਅੱਜ ਬੱਸਾਂ ਖੜੀਆਂ ਸਾਫ਼ ਨਜ਼ਰ ਆ ਰਹੀਆਂ ਨੇ ਕਿ ਉਹ ਮੰਗਾਂ ਜਾਇਜ਼ ਨੇ ਤੇ ਉਹਨਾਂ ਮੰਗਾਂ ਦੇ ਲਈ ਹਰ ਇੱਕ ਜਗ੍ਹਾ ਬੰਦ ਹੋ ਸਕਦੀ ਹੈ, ਪੂਰਾ ਭਾਰਤ ਬੰਦ ਹੋ ਸਕਦਾ ਹੈ। ਜਿੱਥੇ ਬਾਰਡਰਾਂ ਤੇ ਜਾਮ ਲੱਗਿਆ, ਉੱਥੇ ਹੀ ਬੱਸਾਂ ਦਾ ਵੀ ਚੱਕਾ ਜਾਮ ਹੋ ਗਿਆ। ਤੇ ਅੱਜ ਕਿਸਾਨਾਂ ਦਾ ਕੀ ਕਹਿਣਾ ਇਸ ਉੱਤੇ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਪਿੱਛੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਅੱਜ ਪੂਰੇ ਭਾਰਤ ਬੰਦ ਦੇ ਸੱਦੇ ਨੂੰ ਪੂਰਾ ਸਹਿਯੋਗ ਮਿਲ ਰਿਹਾ। ਕਿਸਾਨ ਤੇ ਕਿਸਾਨਾਂ ਦੇ ਪੁੱਤ ਕਿਸਾਨਾਂ ਦੇ ਨਾਲ ਡਟ ਕੇ ਖੜੇ ਨੇ। ਆਓ ਸੁਣਾਉਂਦੇ ਆ ਤੁਹਾਨੂੰ ਕਿਸਾਨਾਂ ਦੇ ਪੁੱਤਾਂ ਦਾ ਕੀ ਕਹਿਣਾ ਹੈ ਜਿਹੜੇ ਬੱਸਾਂ ਚਲਾਉਂਦੇ ਨੇ।
ਇਹ ਜੀ ਕਿਸਾਨਾਂ ਨੇ ਕਾਲ ਦਿੱਤੀ ਸੀ।
ਹੂੰ
ਕਿਸਾਨ ਮੰਨ ਲਓ ਬਾਰਡਰ ਤੇ ਜਿਹੜਾ ਬਣਾ ਰੱਖਿਆ ਇਹਨਾਂ ਨੇ ਹਰਿਆਣਾ ਪੰਜਾਬ ਦਾ ਪਾਕਿਸਤਾਨ ਹੀ ਬਣਾ ਰੱਖਿਆ ਉਹ, ਉਹਨਾਂ ਨੇ ਕਾਲ ਦਿੱਤੀ ਸੀ, ਉਹਨਾਂ ਦੇ ਸਮਰਥਨ ਦੇ ਵਿੱਚ ਖੜੇ ਆ।
ਹੂੰ ਹੂੰ ਹੂੰ
ਤੇ ਬਾਕੀ ਜਿਹੜਾ ਸਾਡੇ ਤੇ ਡਰਾਈਵਰਾਂ ਤੇ ਕਾਨੂੰਨ ਲਾਗੂ ਕਰਿਆ ਹਿੱਟ ਐਂਡ ਰਨ ਦਾ, ਉਹਦੇ ਅਸੀਂ ਵਿਰੋਧ ਵਿੱਚ ਇੱਥੇ ਚੱਕਾ ਜਾਮ ਕੀਤਾ।
ਹੂੰ ਜੀ, ਜਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ ਤੁਸੀਂ ਮੋਦੀ?
ਮੋਦੀ ਵਾਸਤੇ ਜੀ ਬਹੁਤ ਮਾੜੀ ਗੱਲ ਹੈ। ਕਿਸਾਨ ਹੈ ਤਾਂ ਇੰਡੀਆ ਦੀ ਨਾ ਜੀ, ਭਾਰਤ ਦੇ ਹੀ ਆ ਉਹ ਵੀ, ਤੇ ਉਹਨਾਂ ਵਾਸਤੇ ਕਿਉਂ ਇੰਨਾ ਤਸ਼ੱਦਦ ਕੀਤਾ ਜਾ ਰਿਹਾ?
ਇਹ ਪਿਛਲੇ ਵਾਰੀ ਜਦੋਂ ਕਿਸਾਨ ਗਏ ਸੀ ਉਹ ਜਿੱਤ ਕੇ ਆਏ ਸੀ, ਐਤਕੀ ਕਿਵੇਂ ਲੱਗਦਾ?
ਐਤਕੀ ਵੀ ਜਿੱਤ ਕੇ ਆਉਣਗੇ ਜੀ।
ਤੇ ਸਾਡੇ ਨਾਲ
ਕਾਨੂੰਨ ਹੈ ਜੀ ਸਾਰਿਆਂ ਵਾਸਤੇ ਹੈ ਜੀ। ਡਰਾਈਵਰ ਕੋਈ ਵੀ ਹੈ ਜੀ, ਪੀਆਰਟੀਸੀ ਦਾ ਚਾਹੇ ਡਰਾਈਵਰ ਪ੍ਰਾਈਵੇਟ ਹੈ ਜੀ, ਕਾਰ ਦਾ ਜੀ, ਮੋਟਰਸਾਈਕਲ ਦਾ ਜੀ, ਉਹ ਤਾਂ ਹਰੇਕ ਲਈ ਕਾਨੂੰਨ ਲਾਗੂ ਹੈਗਾ ਜੀ।
ਹੂੰ ਹੂੰ
ਉਹਦਾ ਸਾਰਿਆਂ ਨੂੰ ਇਕੱਠੇ ਖੜਨਾ ਪਊਗਾ ਜੀ। ਵੀ ਜੇ ਅਸੀਂ ਇਕੱਲੇ ਕਹੀਏ, ਸਾਡੇ ਇਕੱਲਿਆਂ ਵਾਸਤੇ ਵੀ ਨਹੀਂ, ਸਾਰਿਆਂ ਵਾਸਤੇ ਹੈ ਜੀ। ਤਾਂ ਆਮ ਪਬਲਿਕ ਵਾਸਤੇ ਵੀ ਹੈਗਾ, ਕਿਸੇ ਤੋਂ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈਗਾ, ਉਹਦੇ ਵਾਸਤੇ ਜੀ।